ਭੁਲੱਥ ਵਿਖੇ ਹੋਏ 9 ਸਾਲਾ ਬੱਚੇ ਦੇ ਅੰਨ੍ਹੇ ਕਤਲ ਦੀ ਗੁੱਥੀ ਸੁਲਝੀ। ਥਾਣਾ ਭੁਲੱਥ ਦੇ ਅਧੀਨ ਆਉਂਦੇ ਇਲਾਕੇ 'ਚੋਂ ਇੱਕ ਖੇਤਾਂ ਵਿੱਚ ਬਣੇ ਮੋਟਰ ਦੇ ਕਮਰੇ ਦੀ ਛੱਤ ਤੋਂ 9 ਸਾਲਾ ਬੱਚੇ ਦੀ ਲਵਾਰਸ ਹਾਲਤ 'ਚ ਲਾਸ਼ ਮਿਲਣ ਦੇ ਮਾਮਲੇ ਸੰਬੰਧੀ ਦਰਜ ਕੇਸ ਨੂੰ ਭੁਲੱਥ ਪੁਲਿਸ ਨੇ ਹੱਲ ਕੀਤਾ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਐਸਪੀਡੀ ਸਰਬਜੀਤ ਰਾਏ ਨੇ ਦੱਸਿਆ ਕਿ ਬੱਚੇ ਦੀ ਲਾਸ਼ ਮਿਲਣ ਉਪਰੰਤ ਲਾਸ਼ ਦੀ ਸ਼ਨਾਖਤ ਕਰਵਾ ਕੇ ਉਸ ਦੇ ਪਿਤਾ ਵਿਨੋਦ ਕੁਮਾਰ ਵਾਸੀ ਉੱਤਰ ਪ੍ਰਦੇਸ਼ ਹਾਲ ਵਾਸੀ ਝੁੱਗੀਆਂ ਸਾਹਮਣੇ ਮਹਾਰਾਜਾ ਪੈਲੇਸ ਭੁਲੱਥ ਦੇ ਬਿਆਨਾਂ ਤਹਿਤ ਬੀਤੀ 26 ਨਵੰਬਰ ਨੂੰ ਕੇਸ ਦਰਜ ਕੀਤਾ ਗਿਆ ਸੀ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ ਦੀ ਗੀਤ ਅਗਵਾਈ ਹੇਠ ਥਾਣਾ ਭੁਲੱਥ ਮੁਖੀ ਹਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਸੀ। ਐਸਪੀ ਸਰਬਜੀਤ ਰਾਏ ਨੇ ਦੱਸਿਆ ਕਿ ਵੱਖ-ਵੱਖ ਪਹਿਲੂਆਂ ਤੋਂ ਅਤੇ ਆਧੁਨਿਕ ਤਕਨੀਕ ਨਾਲ ਇਸ ਮਾਮਲੇ ਨੂੰ ਹੱਲ ਕਰਦੇ ਹੋਏ ਭੁਲੱਥ ਪੁਲਿਸ ਨੇ ਕਥਿਤ ਦੋਸ਼ੀ ਸਾਹਿਬ ਵਾਸੀ ਉੱਤਰ ਪ੍ਰਦੇਸ਼ ਨੂੰ ਇਸ ਕੇਸ ਵਿੱਚ ਵਾਰਾਣਸੀ ਤੋਂ ਗ੍ਰਿਫਤਾਰ ਕੀਤਾ। ਦੋਸ਼ੀ ਅਦਾਲਤ ਨੇ 4 ਦਿਨਾਂ ਪੁਲਿਸ ਰਿਮਾਂਡ ਤੇ ਭੇਜਿਆ। ਨਾਮਜ਼ਦ ਕੀਤਾ ਤੇ ਉਸ ਨੂੰ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਦੇ ਹੋਏ ਵਾਰਾਣਸੀ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਅਦਾਲਤ 'ਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਉਕਤ ਦੋਸ਼ੀ ਦਾ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਐਸਪੀਡੀ ਸਰਬਜੀਤ ਰਾਏ ਨੇ ਦੱਸਿਆ ਕਿ ਮੁੱਢਲੀ ਪੁੱਛਗਿੱਛ ਦੌਰਾਨ ਕਾਬੂ ਕੀਤੇ ਵਿਅਕਤੀ ਨੇ ਆਪਣਾ ਦੋਸ਼ ਕਬੂਲ ਕੀਤਾ ਹੈ ਤੇ ਉਸ ਪਾਸੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇੱਥੇ ਜ਼ਿਕਰਯੋਗ ਹੈ ਕਿ ਮ੍ਰਿਤਕ ਬੱਚਾ ਗੋਲੂ 20 ਨਵੰਬਰ ਨੂੰ ਸ਼ਾਮ ਦੇ ਸਮੇਂ ਘਰੋਂ ਕੋਈ ਸਮਾਨ ਲੈਣ ਗਿਆ ਸੀ, ਪਰ ਵਾਪਸ ਨਹੀਂ ਪਰਤਿਆ ਤੇ ਪਰਿਵਾਰਕ ਮੈਂਬਰ ਉਸ ਦੀ ਭਾਲ ਕਰਦੇ ਰਹੇ ਤੇ ਇਹ ਵੀ ਪਤਾ ਲੱਗਾ ਹੈ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਸਾਹਿਬ ਵੀ ਉਸੇ ਦਿਨ ਤੋਂ ਹੀ ਗਾਇਬ ਸੀ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਅਤੇ ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਕੀ ਕਾਰਵਾਈ ਹੈ, ਕਿਸ ਚੀਜ਼ ਦਾ ਖੁਲਾਸਾ ਕਰਨ ਤੁਸੀਂ ਜਾ ਰਹੇ ਹੋ?
ਮਿਤੀ 26/11 ਨੂੰ ਇੱਕ ਬੱਚਾ ਗੋਲੂ ਹੈ, ਉਹਦੀ ਭੁਲੱਥ ਏਰੀਏ ਵਿੱਚੋਂ ਡੈੱਡ ਬੋਡੀ ਮਿਲੀ ਸੀਗੀ। ਕੋਈ 9 ਸਾਲ ਦਾ ਬੱਚਾ ਹੈ। ਉਹ ਡੈੱਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ ਉਹਦੇ ਫਾਦਰ ਵਿਨੋਦ ਦੇ ਬਿਆਨ ਦੇ ਆਧਾਰ ਤੇ ਕੇਸ ਰਜਿਸਟਰ ਕੀਤਾ, ਜੋ ਬਣਦੀਆਂ ਧਾਰਾਵਾਂ ਸੀਗੀਆਂ 103, 238 ਬੀਐਨਐਸ। ਉਸ ਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ, ਦਿਸ਼ਾ ਨਿਰਦੇਸ਼ ਦਿੱਤੇ ਗਏ, ਉਹਦੇ ਆਧਾਰ ਤੇ ਜੋ ਟੀਮਾਂ ਗਠਿਤ ਕੀਤੀਆਂ ਗਈਆਂ, ਉਹਦੇ ਵਿੱਚ ਡੀਐਸਪੀ ਭੁਲੱਥ ਕਰਨੈਲ ਸਿੰਘ ਜੀ ਸੀਗੇ ਔਰ ਐਸਐਚਓ ਭੁਲੱਥ, ਸੀਆਈਏ ਕਪੂਰਥਲਾ, ਇਹਨਾਂ ਦੀਆਂ ਟੀਮਾਂ ਵੱਖ-ਵੱਖ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ।
ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ, ਉਹਦੇ ਆਧਾਰ ਤੇ ਇੱਕ ਲੜਕਾ ਸਾਹਿਬ ਹੈ, ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ। ਔਰ ਉਹਦੇ ਆਧਾਰ ਤੇ ਤਫਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤਾਂ ਔਰ ਇਸ ਬੰਦਾ ਦੇ ਬਾਰੇ ਸ਼ੋਰ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਣਸੀ ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਣਸੀ, ਉੱਤਰ ਪ੍ਰਦੇਸ਼, ਆਜ਼ਮਗੜ੍ਹ ਜਿਹੜੀਆਂ ਉਹ ਭੇਜੀਆਂ। ਔਰ ਇਹ 16 ਤਰੀਕ ਨੂੰ ਇਹ ਬੰਦਾ ਸਾਨੂੰ ਆਜ਼ਮਗੜ੍ਹ ਤੋਂ ਆਪਣੇ ਜਿਹੜਾ ਇਹਦਾ ਸਹੁਰਾ ਘਰ ਹੈਗਾ ਫੂਲਪੁਰ, ਉੱਥੋਂ ਮਿਲਿਆ। ਉੱਥੋਂ ਅਸੀਂ ਇਹਦੀ ਅਰੈਸਟ ਕੀਤੀ ਹੈਗੀ ਆ ਫੂਲਪੁਰ ਯੂਪੀ ਤੋਂ ਔਰ ਇਹਨੂੰ ਅਸੀਂ ਲਿਆ ਕੇ ਇੱਥੇ ਕੋਰਟ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ ਹੈਗਾ। ਜਿਹੜੀ ਨੈਕਸਟ ਤਫਤੀਸ਼ ਹੈ ਉਹ ਅਸੀਂ ਇਹਦੀ ਕਰ ਰਹੇ ਹਾਂ। ਜੋ ਵਜ੍ਹਾ ਰਸਮ ਹੁਣ ਤੱਕ ਸਾਨੂੰ ਤਫਤੀਸ਼ ਵਿੱਚ ਇਹਦੀ ਪਤਾ ਲੱਗਾ ਹੈ, ਉਹ ਇਹ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ 8-9 ਸਾਲ ਦਾ, ਇਹ ਘਰੋਂ ਦੁਕਾਨ ਤੇ ਕੁਝ ਸਮਾਨ ਲੈਣ ਗਿਆ ਸੀਗਾ। ਇਹ ਜਿਹੜਾ ਸਾਹਿਬ ਹੈਗਾ ਇਹਨੂੰ ਵਰਗਲਾ ਕੇ ਨਾਲ ਲੈ ਗਿਆ ਕੁਝ ਦੇ ਕੇ ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤੇ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਘਰ ਜਾ ਕੇ ਐਕਸਪੋਜ਼ ਕਰੇਗਾ, ਦੱਸੇਗਾ, ਤੇ ਇਹਦਾ ਗਲਾ ਘੁੱਟ ਕੇ ਇਹਨੇ ਮਾਰ ਦਿੱਤਾ ਸੀਗਾ ਉਹਨੂੰ। ਇਹਦੀ ਬੱਚੇ ਦੀ 8-9 ਸਾਲ ਦੀ ਉਮਰ ਹੈਗਾ, ਗੋਲੂ ਇਹਦਾ ਨਾਮ ਸੀਗਾ। ਉਹ ਇਹਦਾ ਅਸੀਂ ਅਰੈਸਟ ਕੀਤਾ ਹੈਗਾ, ਇਹਦਾ ਰਿਮਾਂਡ ਸਾਡੇ ਕੋਲ ਚੱਲ ਰਿਹਾ। ਇਹਦੀ ਹੋਰ ਅਸੀਂ ਤਫਤੀਸ਼ ਕਰ ਰਹੇ ਹਾਂ। ਇਸ ਤੋਂ ਬਾਅਦ ਜੋ ਤਫਤੀਸ਼ ਵਿੱਚ ਆਇਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you so much.
Sir, ਪੀੜਿਤ ਪਰਿਵਾਰ ਦੀ ਇਸ ਮੁੰਡੇ ਨਾਲ ਕੋਈ ਰਿਸ਼ਤੇਦਾਰੀ ਹੈ ਜਾਂ ਕੀ?
ਇਹ ਪਰਿਵਾਰ, ਦੋਨੇ ਪਰਿਵਾਰ ਜਿਹੜੇ ਹੈਗੇ ਯੂਪੀ ਦੇ ਰਹਿਣ ਵਾਲੇ ਹੈਗੇ ਆ। ਇਹ ਇਕੱਠੇ ਆ ਕੇ ਉੱਥੋਂ ਰਹਿੰਦੇ ਸੀਗੇ, ਇੱਥੇ ਇਕੱਠੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਔਰ ਖੇਤਾਂ ਵਿੱਚ ਕੰਮ ਵਗੈਰਾ ਕਰਦੇ ਸੀਗੇ।
ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹਦੇ ਤੋਂ ਉੱਥੋਂ ਪਿੰਡ ਤੋਂ ਜਦੋਂ ਸਾਡੀ ਟੀਮ ਗਈ ਹੈ ਤਾਂ ਉੱਥੋਂ ਪਤਾ ਲੱਗਾ ਹੈ ਕਿ ਇਹ ਨੋਟੋਰੀਅਸ ਟਾਈਪ ਦਾ ਹੀ ਸੀਗਾ, ਪਰ ਇਹਦਾ ਕੇਸ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ। ਫਿਰ ਵੀ ਅਸੀਂ ਜਿਹੜਾ ਲੋਕਲ ਉੱਥੇ ਦਾ ਪੁਲਿਸ ਸਟੇਸ਼ਨ ਆ, ਉਹਦੇ ਨਾਲ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਪਰਚਾ ਰਜਿਸਟਰ ਹੈ ਕਿ ਨਹੀਂ।
ਸਰ, ਇਹਨੂੰ ਇੱਕ ਮਹੀਨਾ ਲੱਗ ਗਿਆ ਇਹਨੂੰ, ਇਹ ਭੱਜਦਾ ਰਿਹਾ ਇੱਦਾਂ, ਪੁਲਿਸ ਟੀਮ ਲਗਾਤਾਰ ਛਾਪਾਮਾਰੀ ਕਰਦੀ ਰਹੀ।
ਹਾਂਜੀ, ਕਿਉਂਕਿ ਇਹ ਵਾਰਾਣਸੀ ਸੀਗਾ ਨਾ, ਵਾਰਾਣਸੀ, ਆਜ਼ਮਗੜ੍ਹ, ਫੂਲਪੁਰ, ਉੱਧਰਲੇ ਪਾਸੇ ਜਿੰਨੇ ਇਹਨਾਂ ਦੇ ਰਿਸ਼ਤੇਦਾਰੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਰਹੇ।
ਜੀ। ਅੱਛਾ। ਠੀਕ ਹੈ।
ਔਰ ਲਾਸਟ ਵਿੱਚ ਜਿਹੜੀ ਐਸਐਚਓ ਭੁਲੱਥ ਤੇ ਡੀਐਸਪੀ ਭੁਲੱਥ ਜਿਹੜੀ ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ, ਫੂਲਪੁਰ ਤੋਂ ਉਹਨੂੰ ਅਰੈਸਟ ਕੀਤਾ ਸੀ ਇਹਦੇ ਸਹੁਰੇ ਘਰ ਤੋਂ।
ਇੱਥੇ ਕੀ ਯਾਨੀ ਕਿ ਇਹਦੀ ਏਜ ਕਿੰਨੀ ਹੈ? ਯਾਨੀ ਕਿ ਮੈਰਿਡ ਹੈ ਬੰਦਾ?
ਇਹ ਬੰਦਾ ਮੈਰਿਡ ਆ।
ਮੈਰਿਡ ਹੈ ਨਾ?
ਜੀ, ਇੱਕ ਬੱਚਾ ਹੈ।
ਇੱਕ ਬੱਚਾ।
ਜੀ, thank you.
ਹੋਰ ਇਸ ਤੋਂ ਇਲਾਵਾ ਕਿਸੇ ਹੋਰ ਦੀ ਇਨਵੋਲਵਮੈਂਟ ਤਾਂ ਨਹੀਂ ਕੁਝ?
ਨਹੀਂ, ਹੁਣ ਨਹੀਂ। Thank you so much.
ਕਾਰਨ ਕੋਈ ਹੋਰ ਵੀ ਨਿਕਲੇ ਜੀ ਬੱਚੇ ਨੂੰ ਇਹਦੇ ਮਾਰਨ ਦਾ? ਸਿਰਫ ਜੀ ਮੰਨ ਲਓ ਬੱਚੇ ਨਾਲ ਕੋਈ ਗਲਤ ਹਰਕਤ ਸੀ ਜਾਂ ਕੋਈ ਹੋਰ ਕੋਈ ਕਾਰਨ ਵੀ?
ਮੈਂ ਤੁਹਾਨੂੰ ਕਲੀਅਰ ਕਰ ਦਿੱਤਾ ਸਾਰਾ। ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਉਹਨੇ ਲੜਕੇ ਨੇ ਮਨਾ ਕੀਤਾ। ਇਹਨੂੰ ਇਹ ਹੋ ਗਿਆ ਵੀ ਮੇਰਾ ਐਕਸਪੋਜ਼ ਜਾ ਕੇ ਕਰੇਗਾ, ਦੱਸੇਗਾ, ਤੇ ਇਸ ਰੰਜਿਸ਼ ਦੇ ਵਿੱਚ ਇਹਦਾ ਗਲਾ ਘੋਟ ਕੇ ਇਹਨੇ ਮਾਰ ਦਿੱਤਾ।
ਜੀ।